ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਅੱਜ ਫੇਰ ਅਸੀਂ ਕੋਈ ਨਵੀਆਂ ਗੱਲਾਂ ਬਾਤਾਂ ਦੇ ਨਾਲ ਕੋਈ ਪੰਜਾਬ ਦੇ ਮੁੱਦੇ, ਫੇਰ ਅਸੀਂ ਅੱਜ ਪੰਜਾਬ ਦੇ ਲੋਕਾਂ ਨੂੰ ਕੋਈ ਜਾਣਕਾਰੀ ਦੇਣ ਜਾ ਰਹੇ ਹਾਂ। ਪੰਜਾਬ ਦਾ ਜਿਹੜਾ 3 ਲੱਖ ਕਰੋੜ ਦਾ ਕਰਜ਼ਾ ਹੈ, ਉਹਦੇ ਤੇ ਅਸੀਂ ਅੱਜ ਚਰਚਾ ਕਰ ਰਹੇ ਹਾਂ। ਉਹ ਅਸੀਂ ਪੰਜਾਬ ਦੇ ਲੋਕਾਂ ਨੂੰ ਦੱਸਣ ਜਾ ਰਹੇ ਹਾਂ ਵੀ ਉਹਦਾ ਨੁਕਸਾਨ ਕਿਹਨੂੰ ਹੈ। ਲੋਕੀ ਸੋਚੀ ਬੈਠੇ ਆ ਵੀ ਚੱਲ ਆਪਣੇ ਸਿਰ ਕਿਹੜਾ ਕਰਜ਼ਾ ਹੈਗਾ। ਨਹੀਂ, ਉਹ ਆਪਣੀਆਂ ਆਉਣ ਵਾਲੀਆਂ ਪੀੜ੍ਹੀਆਂ ਸਿਰ ਤੇ, ਜਿਹੜੀਆਂ ਪੀੜ੍ਹੀਆਂ ਬੇਰੁਜ਼ਗਾਰ ਹੋਈਆਂ ਫਿਰਦੀਆਂ, ਉਹਨਾਂ ਸਿਰ ਉਹ ਕਰਜ਼ਾ ਹੈ। ਮੰਨ ਕੇ ਚੱਲੋ 3 ਲੱਖ ਕਰੋੜ ਦਾ ਜਿਹੜਾ ਹਰ ਕੇ ਸਾਲ ਵਿਆਜ ਦਿੰਦੀ ਹੈ ਸਰਕਾਰ, ਉਹ ਤਾਂ ਹੁਣ ਸਰਕਾਰ ਖੁਲਾਸਾ ਕਰ ਸਕਦੀ ਹੈ ਵੀ ਉਹਦਾ ਇੱਕ ਸਾਲ ਦਾ ਵਿਆਜ ਕਿੰਨਾ ਦਿੰਦੀ ਹੈ ਸਰਕਾਰ। ਮੰਨ ਕੇ ਚੱਲੋ ਜੇ ਕਰੋੜਾਂ ਰੁਪਈਆ ਉਹਦਾ ਸਰਕਾਰ ਵਿਆਜ ਦਿੰਦੀ ਹੈ ਇੱਕ ਸਾਲ ਦਾ, ਜੇ ਉਹ ਕਰਜ਼ਾ ਲਹਿੰਦਾ ਜਾਂ ਕਰਜ਼ਾ ਨਾ ਹੁੰਦਾ, ਤੇ ਜਿਹੜਾ ਅੱਜ ਪੰਜਾਬ ਸਰਕਾਰ ਉਹਦਾ ਵਿਆਜ ਦਿੰਦੀ ਹੈ ਤੇ ਉਸ ਵਿਆਜ ਦੇ ਨਾਲ ਹੀ ਲੋਕਾਂ ਨੇ, ਜਿਹੜੇ ਨੌਜਵਾਨਾਂ ਨੂੰ ਕਿੰਨਾ ਰੁਜ਼ਗਾਰ ਮਿਲਣਾ ਸੀ। ਇਹ ਨਾ ਸੋਚੋ ਵੀ ਸਾਡੇ ਸਿਰ ਉਹ ਕਰਜ਼ਾ ਨਹੀਂ, ਉਹ ਪੰਜਾਬ ਦੇ ਆਉਣ ਵਾਲੀਆਂ ਜਿਹੜੀਆਂ ਪੀੜ੍ਹੀਆਂ ਜਿਹੜੀਆਂ ਰੁਜ਼ਗਾਰ ਤੋਂ ਵਾਂਝੀਆਂ ਹੋਣਗੀਆਂ, ਉਹਨਾਂ ਸਿਰ ਕਰਜ਼ਾ ਹੈ, ਤੇ ਜਿਹੜੀਆਂ ਅੱਜ ਬੇਰੁਜ਼ਗਾਰ ਹੋਈਆਂ ਫਿਰਦੀਆਂ, ਉਹਨਾਂ ਦੇ ਸਿਰ ਉਹ ਕਰਜ਼ਾ ਹੈ। ਜੇ ਮੰਨ ਕੇ ਚੱਲੋ ਉਹ ਕਰਜ਼ਾ ਅੱਜ ਪੰਜਾਬ ਦੇ ਸਿਰ ਨਾ ਹੁੰਦਾ, ਤਾਂ ਜਿਹੜਾ ਪੰਜਾਬ ਸਰਕਾਰ ਹਰ ਕੇ ਸਾਲ ਦੀ ਤਰ੍ਹਾਂ ਉਹਦਾ ਵਿਆਜ ਦਿੰਦੀ ਹੈ, ਤੇ ਉਹਦੇ ਵਿਆਜ ਦੇ ਨਾਲ ਕਿੰਨੇ ਨੌਜਵਾਨਾਂ ਨੂੰ 15,000 ਦੇ ਹਿਸਾਬ ਨਾਲ ਕਿੰਨੇ ਨੌਜਵਾਨਾਂ ਨੂੰ ਰੁਜ਼ਗਾਰ ਮਿਲ ਜਾਣਾ ਸੀ। ਅੱਜ ਅਸੀਂ ਇਹ ਜਾਣਕਾਰੀ ਦੇਣ ਜਾ ਰਹੇ ਹਾਂ ਵੀ ਪੰਜਾਬ ਦਾ ਮੁੱਖ ਮੰਤਰੀ ਇੱਕ ਤਾਂ ਇਹ ਖੁਲਾਸਾ ਕਰੇ, ਪੰਜਾਬ ਸਰਕਾਰ ਇਹ ਖੁਲਾਸਾ ਕਰੇ ਲੋਕਾਂ ਨੂੰ ਵੀ ਇੱਕ ਸਾਲ ਦੇ ਵਿੱਚ ਦੀ ਅਸੀਂ ਉਹਦਾ ਵਿਆਜ ਕਿੰਨਾ ਦਿੰਨੇ ਹਾਂ। ਉਦੋਂ ਬਾਅਦ ਇਹ ਖੁਲਾਸਾ ਕਰੇ ਵੀ ਉਹ ਕਿਹੜੀਆਂ-ਕਿਹੜੀਆਂ ਸਕੀਮਾਂ ਦੇ ਰਾਹੀਂ ਕਰਜ਼ਾ ਪੰਜਾਬ ਦੇ ਸਿਰ ਚੜ੍ਹਿਆ ਹੈ। ਜਿੱਥੇ ਤੂੰ ਹੋਰ ਬਹੁਤ ਵੱਡੇ ਖੁਲਾਸੇ ਕਰਤੇ, ਜਿੱਥੇ ਤੂੰ ਐਡੇ ਐਡੇ ਵੱਡੇ ਖੁਲਾਸੇ ਕਰਦੇ, ਉਹ ਵੀ ਖੁਲਾਸਾ ਕਰਦੇ ਵੀ ਪੰਜਾਬ ਦੇ ਸਿਰ ਜਿਹੜਾ ਉਹ ਕਰਜ਼ਾ ਕਿਹੜੀਆਂ ਸਕੀਮਾਂ ਦੇ ਰਾਹੀਂ ਚੜ੍ਹਿਆ ਹੈ, ਜਾਂ ਕਿਹੜੀਆਂ ਸਕੀਮਾਂ ਦੇ ਰਾਹੀਂ ਲਿਆ ਗਿਆ, ਜਾਂ ਕਿਸਾਨੀ ਨੂੰ ਦਿੱਤਾ ਗਿਆ, ਜਾਂ ਛੋਟੇ ਦੁਕਾਨਦਾਰ ਨੂੰ ਦਿੱਤਾ ਗਿਆ, ਜਾਂ ਗਰੀਬ ਨੂੰ ਦਿੱਤਾ ਗਿਆ, ਜਾਂ ਉਹਦੀ ਕਿੱਥੇ ਡਿਵੈਲਪਮੈਂਟ ਹੋਈ ਹੈ, ਕਿੱਥੇ ਉਹਦਾ ਵਿਕਾਸ ਹੋਇਆ, ਜਾਂ ਕਿਹੜਾ ਕਾਰਖਾਨਾ ਲੱਗਿਆ, ਜਾਂ ਕਿਹੜਾ ਰੁਜ਼ਗਾਰ ਦਿੱਤਾ ਗਿਆ, ਇਹਦਾ ਵੀ ਖੁਲਾਸਾ ਹੋਣਾ ਜ਼ਰੂਰੀ ਹੈ। 3 ਲੱਖ ਕਰੋੜ ਦਾ ਜਿਹੜਾ ਕਰਜ਼ਾ ਹੈ, ਹੁਣ ਸਾਨੂੰ ਕੀ ਪਤਾ ਵੀ ਉਹ ਸਾਨੂੰ ਦਿੱਤਾ ਜਾਂ ਕਿਹਨੂੰ ਦਿੱਤਾ, ਜਾਣੀ ਕਿ ਉਹਦਾ ਮੁੱਖ ਮੰਤਰੀ ਪੂਰੀ ਤਰ੍ਹਾਂ ਪੰਜਾਬ ਦੇ ਲੋਕਾਂ ਨੂੰ ਦੱਸੇ ਵੀ ਜੇ ਉਹ ਪੰਜਾਬ ਦੇ ਸਿਰ ਕਰਜ਼ਾ ਨਾ ਹੁੰਦਾ ਤੇ ਪੰਜਾਬ ਦਾ ਮੁੱਖ ਮੰਤਰੀ ਇਹ ਦੱਸੇ ਵੀ ਅਸੀਂ ਜਿਹੜਾ ਵਿਆਜ ਦਿੰਦੇ ਤੇ ਇੰਨੇ ਵਿਆਜ ਦੇ ਨਾਲ ਹੀ ਤੁਹਾਨੂੰ ਰੁਜ਼ਗਾਰ ਮਿਲ ਜਾਣੇ ਸੀ। ਹੁਣ ਉਹ 3 ਲੱਖ ਕਰੋੜ ਦਾ ਕਰਜ਼ਾ ਤੂੰ ਤਾਂ ਚੜ੍ਹਾਇਆ ਨਹੀਂ, ਪਹਿਲਾਂ ਵਾਲੀਆਂ ਸਰਕਾਰਾਂ ਨੇ ਚੜ੍ਹਾਇਆ। ਉਹਦਾ ਵੀ ਖੁਲਾਸਾ ਕਰਨਾ ਜ਼ਰੂਰੀ ਹੈ ਵੀ ਜੇ ਉਹ 3 ਲੱਖ ਕਰੋੜ ਦਾ ਕਰਜ਼ਾ ਨਾ ਹੁੰਦਾ ਤੇ ਇੰਨਾ ਵਿਆਜ ਅਸੀਂ ਸਾਲ ਦਾ ਦਿੰਨੇ ਆ ਤੇ ਉਸ ਵਿਆਜ ਦੇ ਨਾਲ ਹੀ ਕਿੰਨੇ ਨੌਜਵਾਨਾਂ ਨੂੰ ਰੁਜ਼ਗਾਰ ਮਿਲ ਜਾਣਾ ਸੀ, ਬੇਰੁਜ਼ਗਾਰੀ ਖਤਮ ਹੋ ਜਾਣੀ ਸੀ। ਅਸੀਂ ਅੱਜ ਪੰਜਾਬ ਦੇ ਲੋਕਾਂ ਨੂੰ ਦੱਸਣਾ ਚਾਹੁੰਦੇ ਹਾਂ ਵੀ ਇਹ ਨਾ ਸੋਚੋ ਵੀ ਉਹ ਸਾਡੇ ਸਿਰ ਕਰਜ਼ਾ ਨਹੀਂ ਜਾਂ ਪੰਜਾਬ ਸਰਕਾਰ ਸਿਰ ਹੈ। ਨਹੀਂ, ਉਹ ਸਾਡੇ ਸਿਰ ਹੈ, ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਸਿਰ ਹੈ, ਜਿਹੜੇ ਵਿਆਜ ਦੇ ਨਾਲ ਹੀ ਕਿੰਨੇ ਨੌਜਵਾਨਾਂ ਨੂੰ ਰੁਜ਼ਗਾਰ ਮਿਲਣਾ ਸੀ। ਤੇ ਇੰਨਾ ਕੁਝ ਕਹਿੰਦੇ ਹੋਏ ਜੇ ਕੋਈ ਸ਼ਬਦ ਸਾਥੋਂ ਵੱਧ ਘੱਟ ਬੋਲਿਆ ਗਿਆ, ਮਾਫੀ ਚਾਹੁੰਦੇ ਆ। ਤੇ ਪੰਜਾਬ ਸਰਕਾਰ ਜ਼ਰੂਰ ਮਤਲਬ ਵੀ ਉਹਦਾ ਖੁਲਾਸਾ ਕਰੇ ਵੀ ਉਹ ਕਿਹੜੀਆਂ-ਕਿਹੜੀਆਂ ਸਕੀਮਾਂ ਦੇ ਰਾਹੀਂ ਕਰਜ਼ਾ ਚੜ੍ਹਿਆ ਗਿਆ। ਪਤਾ ਲੱਗੇ ਪੰਜਾਬ ਦੇ ਲੋਕਾਂ ਨੂੰ ਵੀ ਉਹ ਕਰਜ਼ਾ ਗਿਆ ਕਿੱਥੇ।
ਕਿਹਦੀ ਖਾਤਰ ਲਿਆ, ਕਿਹੜੀਆਂ ਸਕੀਮਾਂ ਦੀ ਖਾਤਰ ਲਿਆ, ਪੰਜਾਬ ਦਾ ਮੁੱਖ ਮੰਤਰੀ ਉਸ ਦਾ ਖੁਲਾਸਾ ਕਰੇ ਵੀ ਉਹ ਕਰਜ਼ਾ ਕਿਹੜੀਆਂ ਸਕੀਮਾਂ ਦੇ ਰਾਹੀਂ ਲਿਆ ਗਿਆ, ਕਾਹਦੀ ਖਾਤਰ ਲਿਆ ਗਿਆ। ਤਾਂ ਇੰਨਾ ਕੁਝ ਕਹਿੰਦੇ, ਜੇ ਕੋਈ ਸ਼ਬਦ ਵੱਧ ਘੱਟ ਬੋਲਿਆ ਗਿਆ, ਮਾਫੀ ਚਾਹੁੰਦੇ ਆ। ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ, ਪਤਾ ਲੱਗੇ ਪੰਜਾਬ ਦੇ ਲੋਕਾਂ ਨੂੰ ਵੀ ਉਹ ਕਰਜ਼ਾ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਦੇ ਸਿਰ ਹੈ। ਧੰਨ ਧੰਨ ਸਤਿਗੁਰੂ, ਤੇਰਾ ਹੀ ਆਸਰਾ ਜੀ।